ਨਾ ਕਰ ਮਾਨ ਰੁਪਈਏ ਵਾਲਾ ਤੇ ਨਾ ਬਣ ਵੱਡੇ ਪੱਗੇ, ਖੋਟਾ ਖਰਾ ਪਰਖਿਆ ਜਾਵੇ ਤੇ ਜਦੋਂ ਜਾਏਗਾ ਸਰਾਫਾਂ ਅੱਗੇ। ਪੂਰਾ ਤੋਲੋ ਪੂਰਾ ਬੋਲੋ, ਸੱਟ ਸਿਰੇ ਤੇ ਨਾ ਵੱਜੇ। ਉਹ Bulleh Shah ਤੂੰ ਕੌਡੀ ਹੋ ਜਾ ਤੇ ਤੈਨੂੰ ਵੱਟਾ ਮੂਲ ਨਾ ਲੱਗੇ, ਉਹ ਤੈਨੂੰ ਵੱਟਾ ਮੂਲ ਨਾ ਲੱਗੇ। ਤੇ ਬੈਠਾ ਹੋਵੇ ਜੇ ਸ਼ਾਹ ਇਨਾਇਤ ਅੱਗੇ, ਬੁੱਲ੍ਹਾ ਲਾ ਕੇ ਹਾਰ ਸ਼ਿੰਗਾਰ ਨੱਚੇ। ਪੱਥਰ ਪਿਘਲ ਕੇ ਕਿਉਂ ਨਾ ਹੋਣ ਪਾਣੀ, ਉਹ ਜਦੋਂ ਸਾਹਮਣੇ ਯਾਰ ਦੇ ਯਾਰ ਨੱਚੇ। ਤੇ ਮਿਲੇ ਤਾਲ ਨਾਲ ਤਾਲ ਤੇ ਨਾਚ ਹੁੰਦਾ, ਉਹ ਮਿਲੇ ਤਾਲ ਨਾਲ ਤਾਲ ਤੇ ਨਾਚ ਹੁੰਦਾ, ਉਹ ਨਾਚ ਕਾਹਦਾ ਜੋ ਬੇਤਾਲ ਨੱਚੇ। ਤੇ ਯਾਰੋ ਬੁੱਲ੍ਹਾ ਇੱਕ ਦੇ ਅੱਗੇ ਨੱਚਿਆ ਸੀ, ਅੱਗੇ ਬੁੱਲ੍ਹੇ ਦੇ ਕਈ ਹਜ਼ਾਰ ਨੱਚੇ। ਬੈਠਾ ਹੋਵੇ ਜੇ ਸ਼ਾਹ ਇਨਾਇਤ ਅੱਗੇ, ਬੁੱਲ੍ਹਾ ਲਾ ਕੇ ਹਾਰ ਸ਼ਿੰਗਾਰ ਨੱਚੇ, ਉਹ ਬੁੱਲ੍ਹਾ ਲਾ ਕੇ ਹਾਰ ਸ਼ਿੰਗਾਰ ਨੱਚੇ। ਮੈਂ ਬੇਕੈਦ, ਮੈਂ ਬੇਕੈਦ, ਨਾ ਰੋਗੀ ਨਾ ਵੈਦ, ਨਾ ਮੈਂ ਮੋਮਨ ਨਾ ਮੈਂ ਕਾਫਰ, ਨਾ ਸੈਯਦ ਨਾ ਸੈਦ। ਚੌਦੀਂ ਤਬਕੀ ਸੈਰ ਅਸਾਡਾ, ਕਿਤੇ ਨਾ ਹੁੰਦਾ ਕੈਦ। ਖਰਾਬਾਤ ਮੈਂ ਚਾਲ ਅਸਾਡੀ, ਨਾ ਸ਼ੋਭਾ ਨਾ ਐਬ। Bulleh Shah ਦੀ ਜਾਤ ਕੀ ਪੁੱਛਣਾ, ਨਾ ਪੈਦਾ ਨਾ ਪੈਦ, ਨਾ ਪੈਦਾ ਨਾ ਪੈਦ। ਤਸਬੀਹ ਪੜ੍ਹੇ ਮਕਾਰਾਂ ਵਾਲੀ ਤੇ ਤੂੰ ਦਾੜ੍ਹੀ ਕੀਤੀ ਚਿੱਟੀ, ਪਰਾਇਆ ਮਾਲ ਤੂੰ ਐਵੇਂ ਖਾਧਾ ਈ, ਜਿਉਂ ਤਰਕਾਰੀ ਲੱਗਦੀ ਮਿੱਠੀ। ਤੇ ਨਾ ਤੂੰ ਮੰਦਰ ਮਸੀਤੀਂ ਵੜਿਆ, ਤੇ ਨਾ ਕਬਰ ਅੰਧੇਰੀ ਡਿੱਠੀ। ਖਬਰ ਤਦ ਹੋਣੀ ਬੁੱਲ੍ਹਿਆ, ਜਦੋਂ ਮੂੰਹ ਤੇ ਆ ਗਈ ਮਿੱਟੀ, ਉਹ ਜਦੋਂ ਮੂੰਹ ਤੇ ਆ ਗਈ ਮਿੱਟੀ।
ਮੇਰਾ ਪੀਰ ਮੰਨੇ ਤੇ ਮੈਂ ਜੱਗ ਤੇ ਜੀਵਾਂ, ਨਹੀਂ ਤੇ ਜੀਵਨ ਦੀ ਲੋੜ ਨਾ ਕਾਈ। ਪਾ ਲਿਬਾਸ ਤਵਾਇਫਾਂ ਵਾਲਾ, ਬੁੱਲ੍ਹਾ ਪੈਰੀਂ ਝਾਂਜਰ ਪਾਈ। ਦਰ ਤੇ ਆਇਆ ਤੇ ਭੇਸ ਵਟਾਇਆ, ਤੇ ਐਸੀ ਸ਼ਕਲ ਬਣਾਈ। ਉਹ ਸ਼ਾਹ ਇਨਾਇਤ ਦੇ ਦਰ ਤੇ ਆ ਕੇ ਬੁੱਲ੍ਹੇ ਦਿੱਤੀ ਇਹੋ ਦੁਹਾਈ, ਬੁੱਲ੍ਹੇ ਦਿੱਤੀ ਇਹੋ ਦੁਹਾਈ। ਤੇ ਕੀ ਦੁਹਾਈ ਦਿੱਤੀ ਹੈ baba Bulleh Shah ਨੇ, ਜਰਾ ਗੌਰ ਨਾਲ ਸੁਣਿਓ। ਰਾਂਝਾ ਚਾਕ ਨਾ ਆਖੋ ਕੁੜੀਓ, ਇਹਨੂੰ ਚਾਕ ਕਹਿੰਦੀ ਸ਼ਰਮਾਵਾਂ। ਮੇਰੇ ਜਿਹੀਆਂ ਲੱਖ ਹੀਰਾਂ ਇਸ ਨੂੰ, ਤੇ ਮੈਂ ਕਿਸ ਗਿਣਤੀ ਵਿੱਚ ਆਵਾਂ। ਤਖਤ ਹਜ਼ਾਰੇ ਦਾ ਇਹ ਹੈ ਮਾਲਕ, ਤੇ ਮੈਂ ਹੀਰ ਸਿਆਲ ਸਤਾਵਾਂ। ਉਹ Bulleh Shah ਰੱਬ ਕੂਕ ਸੁਣੇ, ਤੇ ਮੈਂ ਚਾਕ ਦੀ ਚਾਕ ਹੋ ਜਾਵਾਂ, ਤੇ ਮੈਂ ਚਾਕ ਦੀ ਚਾਕ ਹੋ ਜਾਵਾਂ। ਪੜ੍ਹ ਪੜ੍ਹ ਇਲਮ ਹਜ਼ਾਰ ਕਿਤਾਬਾਂ, ਤੂੰ ਨਾਮ ਰੱਖ ਲਿਆ ਕਾਜ਼ੀ। ਹੱਥ ਵਿੱਚ ਫੜ ਕੇ ਤਲਵਾਰ, ਤੇ ਤੂੰ ਨਾਮ ਰਖਾ ਲਿਆ ਗਾਜ਼ੀ। ਮੱਕੇ ਮਦੀਨੇ ਘੁੰਮ ਫਿਰ ਆਇਆ, ਤੇ ਤੂੰ ਨਾਮ ਰਖਾ ਲਿਆ ਹਾਜ਼ੀ। Bulleh Shah ਤੂੰ ਹਾਸਲ ਕੀ ਕੀਤਾ, ਜੇ ਤੂੰ ਰੱਬ ਨਾ ਕੀਤਾ ਰਾਜ਼ੀ, ਉਹ ਜੇ ਤੂੰ ਯਾਰ ਨਾ ਕੀਤਾ ਰਾਜ਼ੀ। ਆਹਦ ਅਹਿਮਦ ਵਿੱਚ ਫਰਕ ਨਾ ਕੋਈ, ਐਵੇਂ ਭੁੱਲ ਨਾ ਜ਼ਿੰਦੜੀ ਭੋਲੀ। ਅਹਿਮਦ ਆਹਦ ਹਕੀਕੀ ਏ, ਪਾ ਆਏ ਮੀਮ ਦੀ ਝੋਲੀ। ਇਸ ਪਿਆ ਗੈਰ ਨਾ ਸਮਝੀ, ਉਹ ਬਣ ਐਸੇ ਦਿਲਬਰ ਦੀ ਕੋਲੀ। ਤਾਲਿਬ ਕਹਿ ਅੱਜ ਮੇਰਾ ਬਹਾਨਾ, ਤੇ ਯਾਰ ਬੈਠਾ ਈ ਕੁੰਡ ਖੋਲੀ, ਤੇ ਯਾਰ ਬੈਠਾ ਈ ਕੁੰਡ ਖੋਲੀ। ਮੱਕੇ ਗਿਆਂ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਗੰਗਾ ਗਿਆਂ ਗੱਲ ਮੁੱਕਦੀ ਨਾਹੀਂ, ਉਹ ਭਾਵੇਂ ਸੌ ਸੌ ਗੋਤੇ ਖਾਈਏ। ਗਿਆ ਗਿਆਂ ਉਹ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਪੰਡ ਪੜ੍ਹਾਈਏ। ਉਹ ਬੁੱਲ੍ਹਿਆ ਗੱਲ ਤਾਈਓਂ ਮੁੱਕਦੀ, ਜਦੋਂ ਮੈਂ ਨੂੰ ਦਿਲੋਂ ਗਵਾਈਏ, ਉਹ ਜਦੋਂ ਮੈਂ ਨੂੰ ਦਿਲੋਂ ਗਵਾਈਏ।
ਅਸ਼ਰਾਫ ਨਾ ਹੋਵਣ ਜਿਹੜੇ ਹੋਵਣ ਅਸਲ ਕਮੀਨੇ। ਪਿੱਤਲ ਕਦੇ ਨਹੀਂ ਸੋਹਣਾ ਬਣਦਾ, ਭਾਵੇਂ ਚੜੀਏ ਲਾਲ ਨਗੀਨੇ। ਸ਼ੋਮ ਥੀ ਕਦੀ ਨਹੀਂ ਸਦਕਾ ਹੁੰਦਾ, ਉਹ ਭਾਵੇਂ ਹੋਵਣ ਲੱਖ ਖਤੀਨੇ। Bulleh Shah ਬਾਝ ਤੌਹੀਦ ਨਹੀਂ ਜੰਨਤ ਮਿਲਣੀ, ਭਾਵੇਂ ਮਰੀਏ ਵਿੱਚ ਮਦੀਨੇ, ਭਾਵੇਂ ਮਰੀਏ ਵਿੱਚ ਮਦੀਨੇ। ਆਪੇ ਜ਼ਾਹਰ ਆਪੇ ਬਾਤਨ, ਆਪੇ ਲੁਕ ਲੁਕ ਬਹਿੰਦਾ ਏ। ਆਪੇ ਮੁੱਲਾ ਆਪੇ ਕਾਜ਼ੀ, ਆਪੇ ਇਲਮ ਪੜ੍ਹਦਾ ਏ। ਘੱਤ ਜ਼ਨਾਰ ਕੁਫਰ ਦਾ ਗਲ ਵਿੱਚ, ਬੁੱਤ ਖਾਨੇ ਵੜ ਵੜ ਬਹਿੰਦਾ ਏ। ਜ਼ਾਤ ਤੋਂ ਅਸ਼ਰਫ ਯਾਰ ਰੰਝੇਟਾ, ਤੇ ਲਾਈਆਂ ਦੀ ਲਾਜ ਰਖੇਂਦਾ ਏ। ਆਪੇ ਲੁਕਦਾ ਆਪੇ ਦੱਸਦਾ, ਤੇ ਆਪੇ ਧੂਮ ਮਚੇਂਦਾ ਏ। ਬੁੱਲ੍ਹਾ ਸ਼ਾਹ ਇਨਾਇਤ ਮੈਨੂੰ, ਤੇ ਪਲ ਪਲ ਦਰਸ਼ਨ ਦਿੰਦਾ ਏ, ਪਲ ਪਲ ਦਰਸ਼ਨ ਦਿੰਦਾ ਏ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।